ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਲੁਧਿਆਣੇ ਯੂਨੀਵਰਸਿਟੀ ਪੀਏਯੂ ਦਾ ਜਿਹੜਾ ਕਿਸਾਨ ਮੇਲਾ, ਉਹ ਆਪਾਂ ਤੁਹਾਨੂੰ ਝੋਨਾ ਦਿਖਾ ਰਹੇ ਹਾਂ ਇੱਕ ਸੌ ਛੱਬੀ, ਜਿਹੜਾ ਦਸ ਜੁਲਾਈ ਨੂੰ ਲੱਗਾ ਤੇ ਦੋ ਪਾਣੀ ਜਦੋਂ ਤਿੰਨਾਂ ਦਿਨਾਂ ਬਾਅਦ ਜਿਹੜਾ ਜਿਹਨੂੰ ਪਾਣੀ ਲੱਗਦਾ ਰਿਹਾ ਉਹ ਵੈਰਾਈਟੀ, ਤੇ ਉਸ ਤੋਂ ਬਾਅਦ ਪੀ ਆਰ ਇੱਕ ਸੌ ਇਕੱਤੀ ਜਿਹੜਾ ਦਸ ਜੂਨ ਨੂੰ ਲੱਗਾ। ਤੇ ਇਹ ਵੇਖ ਲਓ। ਇਸ ਤੋਂ ਬਾਅਦ ਅੱਗੇ ਤੁਹਾਨੂੰ ਦਿਖਾਉਂਦੇ ਆ ਪੀ ਆਰ ਇੱਕ ਸੌ ਇਕੱਤੀ, ਜਿਹਨੂੰ ਖਾਦ ਦਰਮਿਆਨੀ ਪਾਈ ਆ। ਦੇਖੋ, ਤੁਹਾਨੂੰ ਸਾਹਮਣੇ ਤੁਹਾਡੇ ਦਿਸ ਰਿਹਾ ਸਾਰਾ, ਇਹ ਪੀ ਆਰ ਇੱਕ ਸੌ ਇਕੱਤੀ ਦੀ ਵੈਰਾਈਟੀ ਆ। ਤਿੰਨ ਦਿਨ ਪਾਣੀ ਜੀਣ ਤੋਂ ਬਾਅਦ, ਯਾਨੀ ਕਿ ਤਿੰਨਾਂ ਦਿਨਾਂ ਬਾਅਦ ਝੋਨੇ ਨੂੰ ਜਿਹਨੂੰ ਪਾਣੀ ਲੱਗਾ ਉਹ ਵੇਖ ਲਓ, ਤੇ ਇਹਦੇ 'ਚ ਪਾਣੀ ਖੜਾ ਰਿਹਾ ਇਹ ਵੇਖ ਲਓ। ਤੇ ਆਹ ਲੱਗਾ ਵਾ ਦਸ ਜੂਨ ਨੂੰ ਤੇ ਇਹ ਤੀਹ ਜੂਨ ਨੂੰ, ਆਹ ਤੀਹ ਜੂਨ ਨੂੰ ਲੱਗਾ ਪੀ ਆਰ ਇੱਕ ਸੌ ਇਕੱਤੀ। ਲਗਾਤਾਰ ਪਾਣੀ ਖੜਾ ਰਿਹਾ ਇਹਦੇ ਵਿੱਚ, ਤੁਸੀਂ ਵੇਖ ਲਓ। ਆਹ ਦਿਖਾ ਦਿੰਦੇ ਤੁਹਾਨੂੰ ਇਹਨਾਂ ਦੀਆਂ ਮੁਰਗੀਆਂ। ਉਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਓ, ਤੁਹਾਨੂੰ ਸਾਰਾ ਹੀ ਮੇਲਾ ਵਿਖਾਵਾਂਗੇ। ਜਿੰਨੀ ਮੇਰੇ ਵੀਰਾਂ ਨੂੰ ਬੇਨਤੀ ਹੈ, ਵੀਡੀਓ ਸ਼ੇਅਰ ਕੀਤੀ ਜਾਓ, ਸਾਰਾ ਹੀ ਮੇਲਾ ਤੁਹਾਨੂੰ ਯੂਨੀਵਰਸਿਟੀ ਦਾ ਵਿਖਾਵਾਂਗੇ। ਤੇ ਆਪਾਂ ਦੇਖਦੇ ਅੱਗੇ ਮੁਰਗੀਆਂ, ਇਹਨਾਂ ਦੇ ਰੇਟ ਵੀ ਤੁਹਾਨੂੰ ਦੱਸਾਂਗੇ ਕੀ ਰੇਟ ਇੱਥੇ ਚੱਲਦਾ ਪਿਆ ਮੁਰਗੀਆਂ ਦਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਆਹ ਵੇਖੋ, ਬ੍ਰਾਇਲਰ ਅਠਾਰਾਂ, I R ਅਠਾਰਾਂ। ਤੇ ਇਸ ਤੋਂ ਬਾਅਦ ਆਪਾਂ ਜਿੱਥੇ ਵੀਰੇ ਬੀਜ ਮਿਲਦਾ ਆਪਾਂ ਉੱਥੇ ਪਹੁੰਚ ਗਏ ਹਾਂ ਤੇ ਆਪਾਂ ਲੈਣਾ ਸੀ ਸਬਜ਼ੀਆਂ ਦਾ ਬੀਜ, ਪਰ ਇੱਥੇ ਜਿਹੜੀ ਯੂਨੀਵਰਸਿਟੀ ਵੱਲੋਂ ਹਾਲਤ ਲੋਕਾਂ ਨਾਲ ਕਹਿ ਦਈਏ ਮਾੜੀ ਹੋ ਰਹੀ ਆ, ਉਹ ਗੱਲਾਂ ਹੀ ਪਰੇ ਆ। ਲੰਮੀਆਂ ਲੰਮੀਆਂ ਲਾਈਨਾਂ ਲੱਗ ਰਹੀਆਂ, ਕਿਤੇ ਕੋਈ ਪੱਖਾ ਨਹੀਂ, ਕਿਤੇ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਇੱਥੇ ਲਾਗੇ ਬੰਨੇ ਪਾਣੀ ਦਾ ਪ੍ਰਬੰਧ ਨਹੀਂ, ਬੜੀ ਮਾੜੀ ਹਾਲਤ ਆ ਲੋਕਾਂ ਦੀ। ਤੇ ਆਹ ਤੁਹਾਨੂੰ ਵਿਖਾਉਂਦੇ ਆ ਟੂਲ ਜਿਹੜੇ ਚੌਦਾਂ ਸੌ ਰੁਪਈਏ ਦਾ ਟੋਕਾ, ਜਿਹੜਾ ਸਾਗ ਕੁਤਰਨ ਵਾਲਾ, ਪੱਠੇ ਉਹ ਸਾਗ ਕੁਤਰਨ ਵਾਲਾ ਆਪਾਂ ਕਹਿ ਦਈਏ, ਪਾਲਕ ਪੂਲਕ ਕੁਤਰੀ ਆ ਉਹ। ਉਸ ਤੋਂ ਅੱਗੇ ਟੂਲ ਦੂਜੇ ਜਿਹੜੇ ਆ ਖੇਤੀਬਾੜੀ ਦੇ ਵਿੱਚ ਕੰਮ ਆਉਂਦੇ ਆ। ਇਸ ਤੋਂ ਅੱਗੇ ਆਪਾਂ ਪਸ਼ੂ ਪਾਲਣ ਮੇਲੇ ਵਿੱਚ ਚਲੇ ਚਲੇ ਗਏ ਹਾਂ ਅਤੇ ਉਸ ਤੋਂ ਬਾਅਦ ਤੁਹਾਨੂੰ ਵਿਖਾਉਂਦੇ ਹਾਂ ਆਹ ਫੀਡ, ਫੈਡਰਲ ਫੈਡਰਲ ਕੰਪਨੀ ਦੀ ਫੀਡ ਆ ਅਤੇ ਅਸੀਸ ਅਸੀਸ ਵਾਲਿਆਂ ਦੀ ਫੀਡ ਹੈ। ਅਸੀਸ ਵਾਲਿਆਂ ਦੀ ਫੀਡ ਬਹੁਤ ਤਰ੍ਹਾਂ ਦੀ ਆ ਰਹੀ ਆ ਮਾਰਕੀਟ ਦੇ ਵਿੱਚ, ਨੰਬਰ ਆ ਰਹੇ ਨੇ ਅੱਡੋ ਅੱਡ, ਜਿਸ ਹਿਸਾਬ ਨਾਲ ਪਸ਼ੂ ਦੁੱਧ ਦਿੰਦੇ ਨੇ ਇਹਨਾਂ ਦੀ। ਹੁਣ ਅਸੀਸ ਵਾਲਿਆਂ ਦੀ ਆਪਾਂ ਉਹ ਦੂਸਰੀ ਉਹ ਆ ਰਹੀ ਏ ਫੀਡ ਵੀ ਅਤੇ ਨਾਲ ਕੈਲਸ਼ੀਅਮ ਵੀ ਵਗੈਰਾ ਵੀ ਸਾਰਾ ਕੁਛ ਦੇ ਰਹੇ ਨੇ। ਇਸ ਤੋਂ ਅੱਗੇ ਸਾਰੇ ਫੀਡ ਦੇ ਸਟਾਲ ਨੇ, ਇੱਥੋਂ ਦਵਾਈਆਂ ਦੇ ਸਟਾਲ, ਯਾਨੀ ਕਿ ਮੈਡੀਕਲ ਦਵਾਈਆਂ ਦੇ, ਉਹ ਵੀ ਇੱਥੇ ਲੱਗੇ ਹੋਏ ਸੀਗੇ।
ਆਜੋ ਤੁਹਾਨੂੰ ਦਿਖਾਉਣੇ, ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਕਿ ਸਾਡੇ ਵਿਚਕਾਰ ਡਾਕਟਰ ਮਾਨੂ ਡਾਕਟਰ ਸਿੰਘ ਜੀ, ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਮੈਡਮ ਦੇ ਨਾਲ
ਪਸ਼ੂ ਪਾਲਣ ਮੇਲਾ ਸਟੇਜ ਤੁਹਾਨੂੰ ਵਿਖਾ ਰਿਹਾ, ਵੇਖੋ ਸਟੇਜ ਪਸ਼ੂ ਪਾਲਣ ਮੇਲੇ ਦੀ ਉਹ ਸਟੇਜ ਹੈ। ਤੇ ਇੱਥੇ ਜਿੱਥੇ ਮੰਨ ਲਓ ਆਪਣੇ ਪੰਜਾਬ ਦੇ ਜਿਹੜੇ ਨਾਮੀ ਬੰਦੇ ਹੁੰਦੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ।
ਤਸ਼ਰੀਫ ਲਿਆਉਣਗੇ, ਕਿਉਂਕਿ ਜਿਹੜਾ ਮੇਲਾ ਬਣਦਾ ਹੈ, ਇਹ ਜਿੰਨੇ ਸਾਡੇ ਡਿਪਾਰਟਮੈਂਟ।
ਇਸ ਤੋਂ ਅੱਗੇ ਤੁਹਾਨੂੰ ਪਸ਼ੂਆਂ ਦੀਆਂ ਆ ਬੱਕਰਾ ਵੇਖੋ, ਤੁਹਾਨੂੰ ਬੱਕਰਾ ਆ ਸਾਹਣ ਸਾਹੀਵਾਲ, ਠੀਕ ਹੈ। ਬੱਕਰਾ ਵੇਖੋ ਕਿੱਡਾ, ਇਹ ਬੱਕਰਾ ਬੀਟਲ ਆ ਨਾ, ਸਾਹੀਵਾਲ ਨਸਲ ਦਾ ਸਾਹਣ। ਅੱਡੋ ਅੱਡ ਕਿਸਮਾਂ ਦੇ ਇੱਥੇ, ਯਾਨੀ ਕਿ ਆਪਾਂ ਇਹਨਾਂ ਦੇ ਡੰਗਰ ਬਹੁਤ ਵਧੀਆ, ਜਿਹੜੇ ਕਹਿ ਦਈਏ ਆਪਾਂ ਯੂਨੀਵਰਸਿਟੀ 'ਚ ਬਰੀਡ ਤਿਆਰ ਹੁੰਦਾ ਮੱਝਾਂ ਦਾ ਜਾਂ ਗਾਵਾਂ ਦਾ। ਦੋਗਲੀ ਨਸਲ ਦੀ ਗਾਂ। ਇਸ ਤੋਂ ਅੱਗੇ ਆਹ ਸਾਰੀਆਂ ਗਾਵਾਂ, ਦੋਗਲਾ ਸਾਹਣ ਤੇ ਬਹੁਤ ਵਧੀਆ ਨੀਲੀ ਰਾਵੀ ਦੀ ਮੱਝ, ਆਹ ਨੀਲੀ ਰਾਵੀ ਦੀ ਮੱਝ ਜੇ। ਤੇ ਇਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵਲੰਟਰੀ, ਯਾਨੀ ਕਿ ਮੈਡੀਸਨ, ਜਿੱਥੇ ਮੈਡੀਸਨ ਆ, ਫੀਡ ਆ, ਮੈਡੀਸਨ ਵੀ ਇੱਥੇ ਹੈਗੀ ਆ, ਦੁੱਧ ਚੋਣ ਵਾਲੀਆਂ ਮਸ਼ੀਨਾਂ, ਜਿੰਨਾ ਵੀ ਯਾਨੀ ਕਿ ਪਸ਼ੂ ਦੇ ਰਿਲੇਟਡ ਸਮਾਨ ਸਾਰਾ ਇੱਥੋਂ ਆਪਾਂ ਨੂੰ ਮਿਲ ਜਾਂਦਾ। ਕਈ ਕਿਸਾਨ ਵੀਰ ਬਹੁਤ ਖਰੀਦ ਕਰਦੇ ਆ, ਕਈ ਨਹੀਂ ਕਰਦੇ। ਇਸ ਤੋਂ ਅੱਗੇ ਆਪਾਂ ਦਿਖਾਉਂਦੇ ਤੁਹਾਨੂੰ ਮੇਲਾ ਚਾਰ ਤੇ ਆ ਮੈਡੀਸਨ। ਆਪਾਂ ਹੁਣ ਇਸ ਤੋਂ ਅੱਗੇ ਹੌਲੀ ਹੌਲੀ ਬਾਹਰ ਨੂੰ ਜਾਵਾਂਗੇ ਤੇ ਬਾਹਰ ਤੁਹਾਨੂੰ ਵਿਖਾਵਾਂਗੇ। ਫਿਰ ਇਸ ਤੋਂ ਅੱਗੇ ਟਰੈਕਟਰ ਵਾਲੀ ਜਿਹੜੀ ਮਾਰਕੀਟ ਉੱਥੇ ਚੱਲਾਂਗੇ। ਮੈਡੀਸਨ। ਹਾਂਜੀ, ਆ ਜਾਓ। ਇਸ ਤੋਂ ਅੱਗੇ ਆਪਾਂ ਪਹੁੰਚ ਚੁੱਕੇ ਹਾਂ ਜਿੱਥੇ ਟਰੈਕਟਰ ਵਾਲੀ ਮਾਰਕੀਟ ਆ, ਜਿੱਥੇ ਟਰੈਕਟਰ ਵਾਲੇ ਸਟਾਲ ਉੱਥੇ ਆ ਆ ਗਈ ਮਸ਼ੀਨ ਝੋਨਾ ਵੱਢਣ ਵਾਲੀ ਫੋਰ ਬਾਈ ਫੋਰ ਆ, ਜਿੱਥੇ ਆਪਾਂ ਮੰਨ ਲਓ ਕਹਿ ਦਈਏ ਪਾਣੀ ਜ਼ਿਆਦਾ ਉੱਥੇ ਵੱਢਦੀ ਆਂਦਰਾ ਉਂਦਰਾ ਦੇ ਵਿੱਚ। ਇਹ ਇਹ ਕਿਹੜੀ ਕੰਪਨੀ ਕੀ ਅੱਗੋਂ ਗ੍ਰੈਂਡ ਸੁਪਰ ਸੀਡਰ ਗ੍ਰੈਂਡ ਵਾਲਿਆਂ ਦਾ। ਇਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਹ ਪਤਾ ਨਹੀਂ ਯਾਰ ਕੀ ਚੀਜ਼, ਇਹ ਵੀ ਸੁਪਰ ਰੂਟਾਵੀਟਰ ਵਰਗੀ ਬਣੀ ਹੋਈ ਆ, ਗ੍ਰੈਂਡ ਕੰਪਨੀ ਦੀ। ਆ ਇਹਨਾਂ ਦਾ ਆ ਗਿਆ ਰੀਪਰ, ਬੁੱਥੇ ਵੱਢਣ ਵਾਲਾ ਪਲੋ, ਜਿਹੜੇ ਆਪਾਂ ਜਿਨ੍ਹਾਂ ਨੂੰ ਪਲਟੀ ਮਾਰਨ ਵਾਲੇ ਪਲੋ ਕਹਿ ਦਈਦੇ। ਉਹ ਉਸ ਤੋਂ ਅੱਗੇ ਆ ਗਿਆ ਸਟਾਲ ਐਫ ਐਮ ਸੀ ਵਿਟੀਕੋ, ਜਿਨ੍ਹਾਂ ਦੀ ਕੰਪਨੀ ਆ ਐਫ ਐਮ ਸੀ ਦੀ। ਆਹ ਆਪਣਾ ਆ ਗਿਆ ਰੇਹ ਪਾਉਣ ਵਾਲਾ ਸਿਸਟਮ, ਵੇਖੋ ਕਿੰਨਾ ਉੱਚਾ ਚਲਾ ਜਾਂਦਾ। ਇਹ ਰੇਹ ਪਾਉਣ ਵਾਲਾ, ਸਪਰੇਅ ਕਰਨ ਵਾਲਾ, ਆਹ ਸਪਰੇਅ ਕਰਨ ਵਾਲਾ ਤੇ ਇਹ ਰੇਹ ਪਾਉਣ ਵਾਲਾ। ਇੱਕ ਲੱਖ ਪੰਦਰਾਂ ਹਜ਼ਾਰ ਪੰਪ ਦਾ ਜਿਹੜਾ ਆਟੋ ਪੰਪ ਆ, ਉਹਦਾ ਰੇਟ ਆ ਅੱਠ ਲੱਖ ਪੰਜਾਹ ਹਜ਼ਾਰ ਰੁਪਈਆ ਇਹਦਾ ਰੇਟ ਆ। ਬਹੁਤ ਉੱਚਾ ਬਣਿਆ ਹੋਇਆ ਕਾਫੀ, ਸਪਰੇਅ ਕਰਨ ਵਾਲਾ ਜਿਹੜਾ ਸਿਸਟਮ ਆ। ਆ ਆ ਗਏ ਹੈਲਡਰਾ, ਹੈਲਡਰਾ ਤੁਹਾਨੂੰ ਦਿਖਾ ਰਹੇ ਆ। ਹੈਲਡਰਾ ਜਿਹੜੇ ਜਿਹਨੂੰ ਜਾਂ ਕਰੈਨ ਜਾਂ ਜੇਸੀਬੀ ਜਾਂ ਸਾਰੇ ਆ ਰਹੇ ਇਹਨਾਂ ਦੇ। ਤੇ ਉਸ ਤੋਂ ਅੱਗੇ ਆ ਗਿਆ ਆਪਣੇ ਏ ਆਈ ਕੰਪਨੀ ਦੇ ਜਿਹੜੇ ਸੁਪਰ ਸੀਡਰ, ਜੇ ਆਈ ਕੰਪਨੀ ਦਾ ਸੁਪਰ ਸੀਡਰ ਦੋ ਲੱਖ ਸਤਵੰਜਾ ਹਜ਼ਾਰ ਦਾ, ਅੱਠ ਫੁੱਟਾ ਰੂਟਾਵੀਟਰ ਵੀ, ਸਾਰੇ ਸੰਦ ਜਿੰਨੇ ਐਪਲੀਮੈਂਟ ਆ ਕਿਸਾਨੀ ਦੇ ਸਾਰੇ ਬਣਾ ਰਹੇ ਨੇ ਮੇਰੇ ਵੀਰ। ਵੀਡੀਓ ਸ਼ੇਅਰ ਕਰ ਦਿਓ, ਸ਼ੇਅਰ ਕਰੀ ਚਲੋ, ਤੁਹਾਨੂੰ ਸਾਰੇ ਸੰਦ ਵਿਖਾਵਾਂਗੇ, ਰੇਟ ਵੀ ਦੱਸਾਂਗੇ। ਸੱਤ ਫੁੱਟ ਰੂਟਾਵੀਟਰ ਇੱਕ ਵੀਹ ਅੱਠ, ਸੌਰੀ ਅੱਠ ਫੁੱਟ। ਆ ਆ ਗਿਆ ਗਹੀਰ ਵਾਲਿਆਂ ਦਾ, ਇਹਨਾਂ ਦਾ ਕੰਪਿਊਟਰ ਕਿਰਾਏ ਵੇਖੋ ਤੁਹਾਨੂੰ ਦਿਖਾਉਂਦੇ ਆ। ਇੱਕ ਇੱਥੇ ਹੈਗਾ, ਆਹ ਵੇਖੋ ਕੰਪਿਊਟਰ ਕਿਰਾਇਆ, ਘੱਟੋ ਘੱਟ ਮੈਂ ਨਾ ਬਾਰਾਂ ਫੁੱਟ ਹੋਊਗਾ ਇਹਦਾ ਯਾਰ। ਤੇ ਇਹਦਾ ਰੇਟ ਹੈਗਾ ਅੱਜ ਦਾ ਡਿਸਕਾਊਂਟ ਕੱਟ ਕੇ ਪੰਜ ਲੱਖ ਰੁਪਈਆ ਅੱਜ ਦਾ ਰੇਟ, ਜਿਹੜਾ ਮੇਲੇ ਦਾ ਰੇਟ ਪ੍ਰਾਈਜ਼। ਤੇ ਇਹਨਾਂ ਦੇ ਹੋਰ ਵੀ ਐਪਲੀਮੈਂਟ ਕਾਫੀ ਨੇ ਗਹੀਰ ਕੰਪਨੀ। ਤੇ ਇਸ ਤੋਂ ਅੱਗੇ ਤੂੜੀ ਵਾਲੀ ਮਸ਼ੀਨ ਇਹਨਾਂ ਦੀ ਬਹੁਤ ਵਧੀਆ, ਸਾਰੀ ਹੀ ਕਹਿ ਦਈਏ ਆਪਾਂ ਪਲੇਟ ਹੀ ਇਹਨਾਂ ਨੇ ਫੋਲਡ ਕੀਤੀ, ਕਿਤੇ ਕੋਈ ਐਂਗਲ ਜੋੜ ਨਹੀਂ ਲਾਇਆ। ਵੇਖੋ ਤੁਸੀਂ, ਇਹ ਅੱਜ ਦਾ ਰੇਟ ਦਾ ਤਿੰਨ ਲੱਖ ਰੁਪਈਆ ਸੀਗਾ ਮੇਲੇ ਦਾ ਪ੍ਰਾਈਜ਼। ਸੁਪਰ ਸੀਡਰ ਵੀ ਇਹਨਾਂ ਦਾ ਆ ਰਿਹਾ ਵਾ, ਜਿੰਨਾ ਵੀਰਾਂ ਦੀ ਸਬਸਿਡੀ ਨਿਕਲਦੀ ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਇਹਨਾਂ ਦੀ ਸੁਪਰ ਸੀਡਰ 'ਤੇ ਸਬਸਿਡੀ ਵੀ ਕੱਟ ਕੇ ਆਪਾਂ ਨੂੰ ਮੰਨ ਲਓ ਦਿੱਤਾ ਜਾਏਗਾ।
ਇਸ ਤੋਂ ਅੱਗੇ ਆ ਗਿਆ ਬਾਇਰ ਕੰਪਨੀ ਦਾ ਜਿਹੜਾ ਸਟਾਲ ਆ ਉਹ, ਜਿੱਥੇ ਬਾਇਰ ਕੰਪਨੀ ਦੀਆਂ ਦਵਾਈਆਂ ਜਾਂ ਹੋਰ ਵੀ ਬਾਇਰ ਦੇ ਜਿਹੜੇ ਪ੍ਰੋਡਕਟ ਆਉਂਦੇ ਆ ਉਹ। ਅਤੇ ਇਹ ਬਾਇਰ ਕੰਪਨੀ ਆ ਸਟਾਲ। ਉਸ ਤੋਂ ਅੱਗੇ ਆਪਾਂ ਚੱਲਦੇ ਹਾਂ, ਬੈਰ ਬੈਰ ਦਾ ਸਾਰਾ ਹੈਗਾ ਸਟਾਲ। ਅਤੇ ਅੱਗੇ ਚੱਲਦੇ ਹਾਂ, ਅੱਗੇ ਦੇਖਦੇ ਹਾਂ, ਤੁਹਾਨੂੰ ਸਾਰਾ ਹੀ ਮੇਲਾ ਵਿਖਾਵਾਂਗੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਮੈਸੀ ਫਿਊਸ਼ਨ ਵਾਲਿਆਂ ਦੇ ਆਪਾਂ ਟੈਫੇ,
ਕਿਉਂਕਿ ਜੋ
ਉਹਨਾਂ ਦੇ ਆਪਾਂ ਸਟਾਲ 'ਤੇ ਪਹੁੰਚ ਚੁੱਕੇ ਹਾਂ,
ਦੇਖ ਰਹੇ ਹੋ ਕਿ ਕਿਵੇਂ ਦੀ ਲਿਫਟ ਜਿਹੜੀ ਹੈ Dyna hydraulics lift, Dyna hydraulics lift ਹੈ ਸਾਡੇ ਟਰੈਕਟਰਸ ਦੇ ਵਿੱਚ।
ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਟੈਫੇ
ਦੋ ਡਬਲਯੂ ਡੀ ਤੇ ਚਾਰ ਡਬਲਯੂ ਡੀ ਦੇ ਵਿੱਚ ਆਉਂਦਾ ਦੋ ਸੌ ਚੁਰੰਜਾ ਐਂਡ ਪੰਜਾਹ। ਹਾਂਜੀ, ਬਾਕੀ
ਇਹ ਟੈਫੇ ਵਾਲਿਆਂ ਦਾ ਟਰੈਕਟਰ ਮੈਸੀ ਫਿਊਸ਼ਨ,
ਇੰਡੀਆ ਦਾ ਇੱਕੋ ਇੱਕ ਭਰੋਸੇ
ਇਹ ਨਵੀਂ ਸੀਰੀਅਸ ਲਾਂਚ ਕੀਤੀ ਇਹਨਾਂ ਨੇ, ਦੋ ਸੌ ਚੁਰੰਜਾ D I four by four, two wheel ਵੀ ਆ ਰਿਹਾ ਇਹਨਾਂ ਦਾ। ਅਤੇ ਮੈਸੀ ਆ ਹੈਗਾ ਅੱਸੀ ਪੈਂਹਠ,
ਜਿਵੇਂ ਤੁਸੀਂ ਪਚਾਨਵੇਂ ਤਰੇਹਠ,
ਅਤੇ ਇਹਦਾ ਵੀ ਪ੍ਰਾਈਜ਼ ਇਹਨਾਂ ਲਿਖਿਆ ਹੋਇਆ ਸੀਗਾ। ਫੋਰ ਬਾਈ ਫੋਰ ਆ ਗਿਆ ਦਸ ਲੱਖ ਪੱਚੀ ਹਜ਼ਾਰ, ਐਮ ਐਫ ਦੋ ਸੌ ਚੁਰੰਜਾ ਫੋਰ ਬਾਈ ਫੋਰ।
ਪਚਾਨਵੇਂ ਤਰੇਹਠ, ਆਰ
ਇਸ ਤੋਂ ਅੱਗੇ ਇਹਨਾਂ ਦੇ ਕਾਫੀ ਮਾਡਲ ਜਿਹੜੇ ਮੈਸੀ ਨੇ ਨਵੇਂ ਲਾਂਚ ਕੀਤੇ ਆ, ਬਹੁਤ ਸੋਹਣੇ ਟਰੈਕਟਰ ਇਹਨਾਂ ਦੇ ਬਣਾਏ ਆ।
ਪਚਾਨਵੇਂ ਤਰੇਹਠ is the best you.
ਅਤੇ ਆ ਜਿਹੜਾ ਇਹਨਾਂ ਦਾ ਆ ਗਿਆ ਅੱਸੀ ਪਚਵੰਜਾ,
ਤਰੇਹਠ ਐਚ ਪੀ ਦੇ ਵਿੱਚ,
ਪਚਾਨਵੇਂ ਤਰੇਹਠ ਟੂ ਵੀਲ।
ਤਰੇਹਠ ਐਚ ਪੀ ਦੇ ਵਿੱਚ ਪਚਾਨਵੇਂ ਤਰੇਹਠ।
ਅਤੇ
ਔਰ ਸਭ ਤੋਂ ਵੱਡੀ ਗੱਲ, ਕੰਪਨੀ ਨੇ ਤੁਹਾਡੇ ਸਾਰਿਆਂ ਲਈ ਡਿਸਕਾਊਂਟ ਵੀ ਲਗਾਇਆ ਹੋਇਆ ਹੈ। ਸਿਰਫ ਮੇਲੇ ਤੇ ਲੱਗਿਆ ਹੋਇਆ ਡਿਸਕਾਊਂਟ ਅੱਜ ਔਰ ਕੱਲ ਪੱਚੀ ਹਜ਼ਾਰ।
ਇਹਦੇ 'ਚ ਅੱਜ ਗਿਆਰਾਂ ਬਾਰਾਂ ਹਜ਼ਾਰ ਰੁਪਈਆ ਆਫਰ ਚੱਲਣ ਡਈ ਸੀਗੀ ਮੈਸੀ ਦੇ ਵੀ।
ਅੱਜ ਔਰ ਕੱਲ।
ਇਸ ਤੋਂ ਅੱਗੇ ਤੁਹਾਨੂੰ ਆਪਾਂ ਹੱਥ ਵਾਲੇ ਮਿੰਨੀ ਰੂਟਾਵੇਟਰ ਜਿਹੜੇ ਐਪਲੀਮੈਂਟ ਇਹ ਵਿਖਾ ਰਹੇ ਹਾਂ, ਅਤੇ ਵੀਡੀਓ ਸ਼ੇਅਰ ਕਰੀ ਚਲੋ। ਇਸ ਤੋਂ ਅੱਗੇ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਮਹਿੰਦਰਾ ਦੇ ਸਟਾਲ 'ਤੇ, ਮਹਿੰਦਰਾ ਅਰਜਨ। ਅਤੇ ਇਸ ਤੋਂ ਅੱਗੇ ਜਿਹੜੇ ਇਹਨਾਂ ਦੇ ਟਰੈਕਟਰ ਆ ਫੋਰ ਬਾਈ ਫੋਰ ਆ ਰਹੇ ਆ, ਆਹ ਸੱਤ ਸੌ ਪਚਵੰਜਾ ਡੀ ਆਈ ਆ ਰਿਹਾ, ਪੰਜ ਸੌ ਪਚਾਸੀ ਫੋਰ ਬਾਈ ਫੋਰ ਆ ਰਿਹਾ। ਜੂਵੋ ਇਹਨਾਂ ਦਾ ਕਾਫੀ ਮਸ਼ਹੂਰ ਟਰੈਕਟਰ ਚੱਲ ਰਿਹਾ, ਉਹਦੇ 'ਤੇ ਆਫਰ ਵੀ ਚੱਲਣ ਦੀ ਸੱਤ ਲੱਖ ਤੇ ਇਹ ਅੱਸੀ ਹਜ਼ਾਰ ਦਾ ਟਰੈਕਟਰ ਆ।
ਬਹੁਤ ਸੋਹਣਾ ਟਰੈਕਟਰ ਬਣਾਇਆ ਹੋਇਆ ਤੇ ਪੰਜੀ ਦੇ ਅੱਠ ਲੱਖ ਰੁਪਈਆ ਤੇ ਲੱਖ ਰੁਪਈਆ ਤੱਕ ਮੰਡੀ ਵਿੱਚ ਜਾ ਰਿਹਾ। ਸੱਤ ਅੱਸੀ ਦਾ ਦੇ ਰਹੇ ਆ, ਪੰਜ ਸੌ ਪਚਾਸੀ ਆ, ਸੱਤ ਸੌ ਚੁਤਾਲੀ ਫੋਰ ਬਾਈ ਫੋਰ ਆ। ਇਹਦਾ ਰੇਟ ਨੌ ਲੱਖ ਤੇ ਦਸ ਹਜ਼ਾਰ ਰੁਪਈਆ ਕੱਲ੍ਹ ਦਾ ਰੇਟ ਸੀਗਾ ਇਹਦਾ। ਇਸ ਤੋਂ ਅੱਗੇ ਇਹਨਾਂ ਦਾ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਵੀ ਹੈਗਾ। ਤੇ ਦਿਖਾਉਂਦੇ ਤੁਹਾਨੂੰ ਸੱਤ ਸੌ ਚੁਤਾਲੀ ਦਾ ਇੰਜਣ ਤੇ ਪੰਦਰਾਂ ਸਪੀਡਾਂ ਦੇ ਵਿੱਚ ਟਰੈਕਟਰ ਹੈ। ਦਸ਼ਮੇਸ਼ ਵਾਲਿਆਂ ਦੀ ਜਿਹੜੀ ਵੱਡੀ ਮਸ਼ੀਨ ਆ, ਉਹ ਤੁਸੀਂ ਵੇਖ ਸਕਦੇ ਹੋ। ਤੇ ਇਸ ਤੋਂ ਅੱਗੇ ਤੁਹਾਨੂੰ ਹੋਰ ਐਪਲੀਮੈਂਟ ਵਿਖਾਉਂਦੇ ਆ। ਆਹ ਜੱਗੀ ਵਾਲਿਆਂ ਦਾ ਆ ਇੰਪਲੀਮੈਂਟ, ਜੱਗੀ ਵਾਲਿਆਂ ਦੀ ਫਰਮ ਬਹੁਤ ਮਸ਼ਹੂਰ ਆ। ਤੇ ਆਹ ਆਟਾ ਚੱਕੀਆਂ ਜਿਹੜੀਆਂ ਇੱਥੇ ਉਹ ਵੀ ਮੌਜੂਦ ਸੀ, ਲੋਕਾਂ ਕਾਫੀਆਂ ਖਰੀਦੀਆਂ ਨੇ। ਤੇ ਇਸ ਤੋਂ ਅੱਗੇ ਜਿਹੜੇ ਐਪਲੀਮੈਂਟ ਆ, ਉਹ ਹਰੇਕ ਇੱਥੇ ਜੱਗੀ ਵਾਲੇ ਫਰਮਾਂ ਵੀ ਲੈ ਕੇ ਆਏ, ਜਗਤਜੀਤ ਵਾਲੇ ਵੀ ਲੈ ਕੇ, ਸਾਰੇ ਹੀ ਮੇਰੇ ਵੀਰ ਲੈ ਕੇ ਆਏ ਸੀ ਇੱਥੇ। ਤੇ ਆਹ ਹੋਂਡਾ ਵਾਲਿਆਂ ਦੇ ਆਹ ਪਾਈ ਕੰਪਨੀ ਦੇ ਟੂਲ, ਚਾਬੀਆਂ, ਪਲਾਸ, ਪੇਚਕਸ, ਜਿੰਨੇ ਵੀ ਟੂਲ ਪਾਈ ਕੰਪਨੀ ਦੇ ਸਾਰੇ ਹੀ ਇੱਥੇ ਮੌਜੂਦ ਸਨ, ਕੋਈ ਵੀ ਖਰੀਦ ਸਕਦੇ ਹਾਂ। ਇਸ ਤੋਂ ਅੱਗੇ ਤੁਸੀਂ ਵੇਖ ਸਕਦੇ ਸਾਰੇ ਹੀ ਕਹਿ ਦਈਏ ਸਟਾਲ ਲੱਗੇ ਹੋਏ ਆ ਕੰਪਨੀਆਂ ਦੇ। ਤੇ ਕਾਫੀ ਭਰਵਾਂ ਮੇਲ ਮੇਲਾ ਸੀਗਾ ਖਾਨ। ਤੁਸੀਂ ਵੇਖੀ ਜਾਓ ਤੇ ਸ਼ੇਅਰ ਜ਼ਰੂਰ ਕੀਤੀ ਜਾਓ। ਤੁਹਾਨੂੰ ਫੀਲਡ ਕਿੰਗ ਕੰਪਨੀ ਦੇ ਵੀ ਇੱਥੇ ਜਿਹੜੇ ਉਹ ਐਪਲੀਮੈਂਟ ਪਹੁੰਚੇ ਸੀਗੇ। ਤੇ ਸਵੈਨ ਆਗਰੋ ਆਗਰੋ ਇੰਡਸਟਰੀ, ਜਿਹੜਾ ਤੁਹਾਨੂੰ ਪਤਾ ਸਵੈਨ ਵਾਲਿਆਂ ਦੇ ਸੰਦ ਬਹੁਤ ਮਸ਼ਹੂਰ ਆ। ਤੇ ਆ ਮੇਰੇ ਵੀ ਸ਼ਕਤੀਮਾਨ ਵਾਲੇ ਆ ਗਏ। ਸ਼ਕਤੀਮਾਨ ਦਾ ਜਿਹੜਾ ਰੂਟਾਵੇਟਰ ਜਾਂ ਸੁਪਰ ਸੀਡਰ ਸਭ ਆ ਰਹੇ ਆ। ਕਾਫੀ ਮਸ਼ਹੂਰ ਫਰਮ ਆ ਇਹ ਵੀ। ਤੇ ਰਾਜਾ ਵਾਲੇ ਜਿਹੜੇ ਰਾਜਾ ਤਲਵੰਡੀ, ਉਹਨਾਂ ਨੇ ਵੀ ਆਪਦਾ ਸਟਾਲ ਲਾਇਆ ਹੋਇਆ ਸੀਗਾ ਇੱਥੇ। ਤੇ ਦੇਖ ਸਕਦੇ ਸ਼ਕਤੀਮਾਨ ਵਾਲਿਆਂ ਦੇ ਸਾਰੇ ਐਪਲੀਮੈਂਟ, ਸਪਰੇਅ ਵਾਲੇ ਪੰਪ, ਸਭ ਕੁਛ ਮੌਜੂਦ ਆ। ਰਾਜਾ ਵਾਲਿਆਂ ਦਾ ਜਿਹੜਾ ਐਪਲੀਮੈਂਟ ਆ, ਉਹ ਤੁਹਾਨੂੰ ਵੇਖਣ ਨੂੰ ਮਿਲ ਜਾਣਗੇ ਇੱਥੇ। ਤੇ ਇਸ ਤੋਂ ਅੱਗੇ ਤੁਹਾਨੂੰ ਹੋਰ ਵੀ ਜਿੰਨੇ ਵੀ ਇੰਪਲੀਮੈਂਟ ਆ, ਉਹ ਸਾਰੇ ਆਪਾਂ ਵਿਖਾਵਾਂਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲੋ ਤੇ ਤਾਂ ਕਿ ਹਰੇਕ ਕੋਲ ਪੁੱਜਦੀ ਵੀਡੀਓ ਹੋ ਜੇ। ਜਿਹੜੀ ਮੇਲੇ ਦੇ ਵਿੱਚ ਆ ਡਿਵਲਪ ਵਾਲਿਆਂ ਦੇ ਸੰਦ ਨੇ, ਜਿਹਨੂੰ ਆਪਾਂ ਇੰਪਲੀਮੈਂਟ ਕਹਿ ਦਈਏ, ਜਿਹੜੇ ਕਿਸਾਨੀ। ਅੱਗੋਂ ਆ ਗਿਆ ਕੁਬੋਟਾ। ਕੁਬੋਟਾ ਜਾਪਾਨ ਦੀ ਟੈਕਨੋਲੋਜੀ, ਇਹਨਾਂ ਦੇ ਟਰੈਕਟਰ ਅਤੇ ਇਹਨਾਂ ਦੇ ਜਿਹੜੇ ਝੋਨਾ ਲਾਉਣ ਵਾਲੀਆਂ ਮਸ਼ੀਨਾਂ, ਜਿਹੜੀਆਂ ਆਪਣੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਮਸ਼ੀਨਾਂ ਨਾਲ ਝੋਨਾ ਲੱਗਦਾ, ਸਭ ਕੁਬੋਟਾ ਦੀਆਂ ਆ ਰਹੀਆਂ ਨੇ। ਇਹਨਾਂ ਦੇ ਟਰੈਕਟਰ ਜਿਹੜੇ ਆ ਮਿੰਨੀ ਟਰੈਕਟਰ ਕੁਬੋਟਾ ਦਾ, ਤੇ ਉਸ ਤੋਂ ਬਾਅਦ four wheel tractor, two wheel tractor, ਸਾਰੇ ਹੀ ਕੁਬੋਟਾ ਦੇ ਟਰੈਕਟਰ ਇੱਥੇ ਮੌਜੂਦ ਨੇ। ਤੇ ਕੁਬੋਟਾ ਜਾਪਾਨ ਦੀ ਟੈਕਨੋਲੋਜੀ ਕਹਿੰਦੇ ਨੇ ਇਹਨੂੰ। ਚਾਰ ਵਾਲਵ ਆ ਰਹੇ ਨੇ ਇੱਕ ਸਿਸਟਮ ਦੇ ਵਿੱਚ। ਨੌ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਪੂਰੇ ਲੱਖ ਰੁਪਈਆ ਜਿਹੜੇ ਕੁਬੋਟਾ ਦੇ।